ਮੁਰਦਾਬਾਦ! ਨਗਰ ਕੌਂਸਲ ਖੰਨਾ।
ਮੈਂ ਤੁਹਾਨੂੰ ਦੱਸਣਾ ਆ, ਸਭ ਤੋਂ ਪਹਿਲਾਂ ਤਾਂ ਕੁਲਵਿੰਦਰ ਸਿੰਘ ਬੇਦੀ ਜੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਚੈਨਲ ਦਾ ਪੰਜਾਬ ਲਾਈਵ 24 ਨਿਊਜ਼ ਰਾਹੀਂ ਉਹਨਾਂ ਦੀ ਖਬਰ ਨੇ ਇੰਨਾ ਕੁ ਅਸਰ ਦਿਖਾਇਆ ਕਿ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਕੰਮ ਸਾਡਾ ਚਾਲੂ ਹੋ ਗਿਆ ਤੇ ਜਿਹੜੀ ਸਾਡੀ ਮੇਨ ਗੰਭੀਰ ਸਮੱਸਿਆ ਸੀ ਜੀ ਪਬਲਿਕ ਦੀ, ਉਹ ਉਸ ਤੇ ਬੂਰ ਪੈਣਾ ਸ਼ੁਰੂ ਹੋ ਗਿਆ ਤੇ ਕੰਮ ਹੁਣ ਸਟਾਰਟ ਹੋ ਰਿਹਾ, ਚੱਲ ਰਿਹਾ ਜੀ, ਤੁਸੀਂ ਦੇਖ ਸਕਦੇ ਹੋ। ਇਸ ਦੇ ਲਈ ਮੈਂ ਆਪਣੇ ਵਾਰਡ ਵਾਸੀਆਂ ਦਾ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਤੇ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਇਹੀ ਆਸ ਕਰਦਾ ਕਿ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਜਿਹੜੀ ਸਾਡੀ ਉਰੇ ਲੋਕਲ ਲੈਵਲ ਤੇ ਸੁਣਵਾਈ ਨਹੀਂ ਹੋ ਰਹੀ, ਉੱਪਰਲੇ ਲੈਵਲ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਡੀ ਖਬਰ ਦੇਖ ਕੇ ਉਹਨਾਂ ਨੇ ਨਾਲ ਦੀ ਨਾਲ ਸਾਡਾ ਕੰਮ ਸ਼ੁਰੂ ਕਰਵਾਤਾ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।